ਦੇਖੋ ਜੀ, ਅਸੀਂ ਆ ਗਏ ਸੀਗੇ ਘਰੇ ਤੇ ਭਾਬੀ ਹੋਰੀ ਹੋਈ ਜਾਂਦੇ ਜੀ ਤਿਆਰ। ਤੇ ਕਿਵੇਂ ਚਰਨਜੀਤ, ਜਾਣਾ ਅੱਜ?
ਹਾਂ, ਜਾਵਾਂਗੇ।
ਅੱਜ ਜਾਣਗੇ ਤੇ ਇਹਨਾਂ ਦਾ ਸ਼ਾਇਦ ਦੇਖੋ ਤੇ
ਚੈਨਲ ਤੇ ਲੜਾਈ ਵੀ ਬਹੁਤ ਹੁੰਦੀ ਸਾਡੀ, ਵੱਡੇ ਚੈਨਲ ਹੈ।
ਵੱਡੇ ਚੈਨਲ ਆ, ਕਹਿੰਦੇ ਸਾਡੀ ਲੜਾਈ ਵੀ ਬਹੁਤ ਜ਼ਿਆਦਾ ਹੁੰਦੀ ਹੈ। ਤੇ ਉਹ ਤਾਂ ਚਲੋ ਜੀ, ਦੋ ਭਾਂਡੇ ਪਏ ਤਾਂ ਠਹਿਕਦੇ ਹੀ ਹੁੰਦੇ ਆ, ਹਨਾ।
ਲੜਾਈ ਝਗੜਾ ਕਿਹਦੇ ਵਿੱਚ ਨਹੀਂ ਹੁੰਦਾ? ਸਭ ਦੇ ਵਿੱਚ ਹੁੰਦਾ ਹੈਗਾ।
ਸਭ ਦੇ ਵਿੱਚ ਹੁੰਦਾ।
ਤਾਂ ਉਵੇਂ ਸਾਡੇ ਵਿੱਚ ਹੁੰਦਾ ਹੈਗਾ।
ਹਾਂਜੀ, ਤੇ
ਨਹੀਂ, ਅਸੀਂ ਤਾਂ ਚੈਨਲ ਤੇ ਚੜ੍ਹਦੇ, ਚੈਨਲ ਤੇ ਲੜ ਕੇ ਚੜਾਂਗੇ।
ਅੱਛਾ, ਲੜ ਕੇ ਚੜ੍ਹਦੇ ਚੈਨਲ ਤੇ।
ਵਧੀਆ, ਲੜ ਕੇ ਚੜ੍ਹਦੇ ਆ ਤਾਂ ਜ਼ਿਆਦਾ ਚੜਾਈ ਹੋਊਗੀ। ਤੁਸੀਂ ਵੀ ਥੋੜਾ ਥੋੜਾ ਨੋਕ ਝੋਕ ਚ ਲੜਾਈ ਕਰਦੇ ਕਰਦੇ ਵੀਡੀਓ ਪਾਇਆ ਕਰੋ, ਜ਼ਿਆਦਾ ਫੇਮਸ ਹੋਊਗੀ।
ਹਾਂ ਹਾਂ, ਸਹੀ ਹੈ, ਵਧੀਆ ਵਧੀਆ ਰਹਿੰਦਾ ਨਾ। ਖੱਟੀਆਂ ਮਿੱਠੀਆਂ ਜਿਹੜੀਆਂ ਯਾਦਾਂ ਫਿਰ ਬਣ ਜਾਂਦੀਆਂ ਬੰਦੇ ਦੀਆਂ, ਤੇ ਉਹੀ ਹੈ ਜਿਹੜੀਆਂ ਆਪਣੀਆਂ ਦੂਰ ਨਹੀਂ ਹੋਣ ਦਿੰਦੀਆਂ ਇੱਕ ਦੂਜੇ ਤੋਂ। ਕਿਉਂ ਭਰਾ ਜੀ?
ਫਿਰ ਯਾਦਗਿਰੀ ਰਹਿ ਜਾਂਦੇ ਨੇ।
ਯਾਦਗਿਰੀ ਰਹਿ ਜਾਂਦੀ। ਹਾਂ, ਮੈਂ ਐਸ ਕੰਮ ਪਿੱਛੇ ਲੜਿਆ ਸੀਗਾ, ਮੈਂ ਲੀੜੇ ਨੂੰ ਕਿਹਾ ਸੀ ਦੋ ਦਿਨ ਬੁੜੀ ਪੇਕੇ ਜਾਣੇ ਤਾਂ ਬੰਦਿਆਂ ਦੇ ਬਾਅਦ ਹੀ ਬਣ ਜਾਂਦੀ ਹੈ। ਹਾਂ ਭਾਈ, ਮੈਂ ਵੇਖੀ ਨਾ ਲੀੜੇ ਪਤਾ ਨਹੀਂ ਕਿੱਥੇ ਰੱਖ ਗਈ। ਲੈ ਹੁਣ ਜਰਾਬਾਂ ਵੀ ਨਹੀਂ ਲੱਭਦੀਆਂ। ਹੁਣ ਮੈਨੂੰ ਕਾਹਲ ਹੈ, ਮੈਂ ਅੱਜ ਸਹੁਰੇ ਜਾਈ ਜਾਣਾ, ਚਾਈ ਚਾਈ ਜਾਂਦੇ ਆ ਅਗਲੇ ਦਵਾ ਦਵ ਲੈਣ। ਤੇ ਸਹੀ ਹੈ ਹਨਾ।
ਅੱਜ ਮੈਂ ਲੈਣ ਹੀ ਆਇਆ ਇਹਨੂੰ।
ਅੱਜ ਇਹ ਕਹਿੰਦੇ ਲੈਣ ਹੀ ਆਏ, ਦੇਖੋ ਗੱਪ ਵੇਖ ਕਿੰਨੇ ਕਿੰਨੇ ਮਾਰੀ ਜਾਂਦੇ। ਤੇ ਐਨੇ ਤਾਂ ਤੁਸੀਂ ਉਹ ਨਹੀਂ ਕਰਦੇਗੇ ਵੀ ਇਹਨਾਂ ਨੂੰ ਛੱਡ ਦੋਗੇ ਮੇਰੇ ਕੋਲੇ। ਰੁੱਸੀ ਨੂੰ ਮਨਾਉਣਾ। ਇੱਧਰ ਦੱਸੀ ਕੀ ਹੋ ਗਿਆ?
ਰੱਸੀ ਨੂੰ ਬਣਾਉਣਾ
ਕਹਿੰਦੇ ਰੁੱਸੀ ਨੂੰ ਮਨਾਉਣਾ ਮੈਂ। ਸਹੀ ਹੈ, ਮੰਨਾ ਮਨਾਈ ਨਾਲ ਜ਼ਿਆਦਾ ਪਿਆਰ ਵੱਧਦਾ ਹੈਗਾ।
ਹੈ। ਕੀ ਕਰਦਾ?
ਤੇ ਬੱਚੇ ਨਹਾ ਲਏ ਆ ਜੀ ਤੇ ਤਿਆਰ ਹੋਈ ਜਾਂਦੇ ਆ।
ਆਪ ਹੀ ਗਰਮ ਹੋ ਜੂ ਪੁੱਤ, ਬਹੁਤ ਚੱਲਦਾ ਗਰਮ ਹੋ ਜੂ।
ਤੇ ਨਹੀਂ ਨਿਕਲਦੇ, ਉਦੋਂ ਤਾਂ 20 ਵਾਰੀ ਬਣਾ ਦਾਂਗੇ। ਤੇ ਰੋਟੀ ਕਹਿੰਦੇ
ਇੱਧਰ ਵੇਖ ਲੈ, ਉਹ ਸ਼ਿਕਾਰੀ ਜੀ ਬਣਾ ਦੇ।
ਖੜਾ ਵੇਖ ਹੋਰ ਰਹਿੰਦੇ ਬੋਡੀ ਬਿਲਡਰ
ਇਹ 6 5 ਫੁੱਫੜ 6 5 ਤੋਂ ਖੋਲੋ, 6 ਫੁੱਟ ਤੇ 6 5 ਹੀ।
ਤੇ ਇੱਥੇ ਸਿਕਸ ਪੈਕ ਸਿਕਸ ਪੈਕ ਜਵਾਕ ਹੱਸਦੇ ਆ ਉਹਦੇ ਫੁੱਫੜ ਤੋਂ। ਫੋਨਾਂ ਫੋਨਾਂ ਦੇ ਚੱਕਰਾਂ 'ਚ ਨਾ ਪਿਆ ਕਰੋ, ਗੱਲਾਂ ਬਾਤਾਂ ਕਰ ਲਿਆ ਕਰੋ। ਉਹੀ ਹੈ ਨਾ, ਆਪਣੀ ਜਿਹੜੀ ਯਾਦਗਿਰੀ ਹੁੰਦੀ ਆ ਉਹ ਬਣ ਜਾਂਦੀ ਹੈ। ਤੇ ਚਲੋ ਜੀ, ਆਪਾਂ ਹੁਣ ਰੋਟੀ ਪਾਣੀ ਜਿਹੜਾ ਆਪਾਂ ਬਣਾਵਾਂਗੇ, ਖਾਵਾਂਗੇ ਤੇ ਉਸ ਤੋਂ ਬਾਅਦ ਦਿਖਾਉਂਦੇ ਅੱਗੇ ਦੀ ਵੀਡੀਓ ਤੁਹਾਨੂੰ। ਤੇ ਠੀਕ ਹੈ ਜੀ, ਫਿਰ ਬਸ ਜਾਈ ਜਾਂਦੇ ਹੋ।
ਹਾਂ ਹਾਂ, ਜਾਂਦੇ ਹੁਣ ਬਸ।
ਫੁੱਲ ਤੋੜ ਕੇ ਦੇਵਾਂ?
ਭੂਆ, ਮੈਨੂੰ ਵੀ ਤੋੜਦੀ।
ਇਹ
ਬੈਗ ਸੁੱਟ ਦੇਗਾ ਮੰਮੀ?
ਭੂਆ, ਮੈਨੂੰ ਵੀ ਲੈਣਾ।
ਆ ਲੋ ਜੀ, ਲੋਕ ਜਾਂਦਿਆਂ ਦਾ ਸਵਾਗਤ ਕਰਦੇ ਆ, ਆਉਂਦਿਆਂ ਦਾ ਕਰਦੇ ਆ, ਅਸੀਂ ਜਾਂਦਿਆਂ ਦਾ ਕਰਦੇ
ਭੂਆ, ਮੈਂ ਵੀ ਲੈਣਾ।
ਹਾਂ ਵੀ ਤੂੰ ਯਾਰ ਮੁੜ ਕੇ ਨਾ ਆਉਣਾ।
ਨਾ। ਅਸੀਂ ਤਾਂ ਕਿਹਾ ਤੁਸੀਂ ਰਹਿ ਜਾਓ।
ਪੂਰੀਆਂ ਕੀੜੀਆਂ, ਪੂਰੀਆਂ
ਤੂੰ ਬੈਗ ਫੜ ਲਾ।
ਭੂਆ, ਛੋਟਾ ਮੈਨੂੰ।
ਕੀੜੀਆਂ।
ਕੀੜੀਆਂ ਤਾਂ ਫਿਰ ਹੈਗੀਆਂ ਹੀ ਆ ਕੋਈ ਕੇ ਲੈ ਜਿਓ।
ਗਿਫਟ ਦਿੱਤਾ, ਅਸਲੀ ਤੱਕ ਤਾਂ ਲੈ ਕੇ ਜਾਣਾ ਪਊਗਾ।
ਦੇਖ ਤੇ ਰੁਕ ਰੁਕ ਦੇ ਫੁੱਲ ਹੈ, ਉਹ ਪਰਲੀ ਸਾਈਡ ਦੇਖ ਜਾ ਕੇ।
ਕੱਲ ਏਡਾ ਕੁਛ ਤੋੜਿਆ ਸੀ ਏਡਾ।
ਹਾਂ
ਐਨੇ ਤੜਵਾਇਆ ਸੀ।
ਜੀਆ,
ਕਹਿੰਦੀ ਤੋੜ ਕੇ ਦੋ, ਮੁੜ ਕੇ ਤੋੜ ਕੇ ਸੁੱਟਾਂਗੇ।
ਘੈਂਟ ਆ ਯਾਰ ਫੁੱਲ ਤਾਂ ਹਨਾ ਬੜੇ।
ਫੁੱਲ ਬਹੁਤ ਸੋਹਣੇ ਹੈਗੇ, ਦੇਖ ਕਿੰਨਾ ਪਿਆਰਾ ਪਿਆਰਾ ਲੱਗਦਾ ਆ। ਹਜੇ ਕਲੀਆਂ ਇਹਦੀਆਂ ਖਿੜਨ ਵਾਲੀਆਂ ਰਹਿੰਦੀਆਂ।
ਐਵੇਂ ਤੇਰਾ
ਲਿਆਓ ਜੀ ਬੱਠਲ ਫੁੱਲ
ਦੇਖੋ
ਅੱਕ ਗਏ ਇਸ ਬੂਟੇ ਤੋਂ ਲੈ ਜਾਓ ਤੁਸੀਂ ਲੈ ਕੇ ਜਾਣਾ ਤਾਂ ਮਾਮੀ।
ਦੇਵਾਂ। ਲਿਆ।
ਕੀ ਆ ਬੂਟਾ ਲੈ ਕੇ ਜਾਣਾ ਤਾਂ ਲੈ ਜਾਓ।
ਦੇਖੋ ਜੀ,
ਕਿਵੇਂ?
ਅੱਕ ਗਏ ਇਸ ਤਾਂ।
ਕੀ ਗੱਲ?
ਇਹ ਸਿਆਲ ਚ ਇੰਨੇ ਫੁੱਲ ਡਿੱਗਦੇ ਆ ਨਾ, ਦੋ ਦੋ ਬੱਠਲ ਡੇਲੀ।
ਫੁੱਲ?
ਹਾਂ,
ਫੁੱਲ ਤਾਂ ਠੀਕ ਹੈ, ਡਿੱਗਦੇ ਆ ਤਾਂ ਬਰਸਦੇ ਤਾਂ ਰਹਿੰਦੇ ਆ ਨਾ।
ਹਾਂ ਵਰਸਦੇ ਰਹਿੰਦੇ ਆ। ਵੇਖੋ ਹੁਣ ਬਸ ਢੇਰ ਲੱਗਣ ਲੱਗ ਜਾਣਗੇ ਥੱਲੇ, ਭਰਨ
ਸਿਆਲ ਚ ਵੇਖੋ
ਕੀੜੀਆਂ ਪੂਰੀਆਂ।
ਲੱਗ ਗਿਆ।
ਤੁਸੀਂ ਆ ਕੇ ਪੂਰਾ।
ਦੇਖੋ ਜੀ ਜਾਈ ਜਾਂਦੇ। ਜਿਹੜਾ ਆਪਾਂ ਅੱਜ ਦਾ ਬਲੌਗ ਹੈ ਇੱਥੇ ਕਰਨ ਲੱਗੇ ਸਮਾਪਤ। ਵੀਡੀਓ ਵਧੀਆ ਲੱਗੇ ਤਾਂ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਜੀ, ਕਮੈਂਟ ਲਾਈਕ ਕਰਨਾ ਨਾ ਭੁੱਲਿਓ।
ਵੇ ਪ੍ਰੀਤ ਪੈਰ
ਤੇ ਜਾਈ ਜਾਂਦੇ ਆ ਜੀ ਭਾਬੀ ਹੋਰੀ। ਠੀਕ ਹੈ, ਠੀਕ ਹੈ ਤਰਨਜੀਤ।
ਠੀਕ ਹੈ ਜੀ।
ਹੋਰ ਮੈਂ ਵੀ ਜਾਣਾ ਸ਼ਾਪ ਤੇ ਜਾਣਾ ਹੈਗਾ। ਦੇਖੋ ਮੈਂ ਵੀ ਝੋਲਾ ਚੁੱਕੀ ਖੜੀ ਆ। ਮਾਸਟਰ ਨਹੀਂ,
ਮਾਸਟਰ ਨਹੀਂ ਕਿ ਡਾਕਟਰ ਨਹੀਂ?
ਮਾਸਟਰ ਨਹੀਂ।
ਡਾਕਟਰ ਨਹੀਂ, ਨਹੀਂ ਮਾਸਟਰ ਨਹੀਂ।
ਠੀਕ ਹੈ ਚੱਲ।
ਵੇ ਪ੍ਰੀਤ ਮੇਰੇ ਪੈਰ ਲੱਗ ਗਏ ਥੱਲੇ।
ਇੱਕ ਡਾਕਟਰ ਨਹੀਂ, ਇੱਕ ਮਾਸਟਰ ਨਹੀਂ ਹੈ।
ਚਲੋ ਜੀ ਵੱਡੇ ਬੰਦੇ ਆ, ਹੁਣ ਜਾ ਰਹੇ ਆ, ਸਾਡੀ ਗੱਲ ਹੀ ਨਹੀਂ ਸੁਣਦੇ ਅੱਜ। ਕਹਿੰਦੇ ਅਸੀਂ ਨਹੀਂ ਜਾਂਦੇ, ਅਸੀਂ ਨਹੀਂ ਰਹਿੰਦੇ ਮਤਲਬ।
ਅਫਸਰ ਨਹੀਂ। ਪ੍ਰੀਤ, ਪ੍ਰੀਤ ਪੈਰ ਲੱਗ ਗਏ ਥੱਲੇ।
ਚੰਗਾ ਫਿਰ ਉਹ ਤਾਂ ਅਗਲੇ ਜਾ ਨਹੀਂ ਗਏ ਪਹਿਲਾਂ।
ਉਹਨਾਂ ਤਾਂ ਬਾਹਲੀ ਕਾਹਲਾ ਹੈ। ਅਸੀਂ ਜਾ ਕੇ ਮੋਟਰ ਵੀ ਚਲਾਉਣਾ।
ਬੀਜੀ ਕਿੱਧਰ ਗਿਆ?
ਬੀਜੀ ਪਤਾ ਹੀ ਨਹੀਂ ਮੈਨੂੰ ਕਿੱਧਰ ਗਿਆ।
ਹਾਂ,
ਮੇਰੇ ਸਿਰ 'ਚ ਮਾਰੀ ਅੰਕਲ। ਜਾ।
ਜ਼ਿਆਦਾ ਕਰਾਉਣੀ ਹੈ ਫੀਸ ਹੈ?
ਡੈਡੀ ਮਾਮੀ ਹੋਰਾਂ ਨੂੰ ਕਿਹਾ ਮੇਲਾ ਵੇਖ ਜਾਣਗੇ।
10 ਰੁਪਏ ਹੈਗੇ ਖੁੱਲੇ, 200 ਰੁਪਏ।
ਕਿੰਨੇ? 200 ਨਹੀਂ। ਪ੍ਰੀਤ ਵੇਖ ਕੇ ਆਈ ਵਿੱਚ ਬਟੂਏ।
ਬਟੂਆ ਕਿੱਥੇ?
ਕੀ ਕਰਨੇ ਆ ਯਾਰ,
ਕੁੜੀ ਨੂੰ ਦੇਣੇ ਆ, ਖੁੱਲੇ ਆ।
ਪੁੱਜੇ।
ਬਸ ਰਹਿਣ ਦੇ ਆ, ਰਹਿਣ ਦੇ ਪ੍ਰੀਤ, ਫੜੀ ਨਾ,
ਮੈਂ ਆ ਗਈ ਬੁੱਟੀ ਵੇਖੋ ਬਟੂਏ ਲੈ ਕੇ। ਅੱਗੇ ਨਹੀਂ ਆਉਣਾ ਫਿਰ ਅਸੀਂ।
ਬਸ ਕਰਨ ਦੀ ਪਾ।
ਪੈਸੇ ਫੜ ਲਿਓ।
ਕੀ ਕਹੋਗੇ ਜਾਂਦੇ ਜਾਂਦੇ?
ਹੈ ਕੁਛ ਨਹੀਂ।
ਕੀ ਕਹੋਗੇ ਜਾਂਦੇ ਜਾਂਦੇ? ਕੁਛ ਨਹੀਂ।
Bye tata.
Bye tata,
Thank you.
thank you. ਠੀਕ ਹੈ ਜੀ ਫਿਰ।
ਉਹਨਾਂ ਨੂੰ ਜਾਂਦੇ ਜਾਂਦੇ ਨੂੰ ਕਹਾਂਗੇ ਅਸੀਂ ਉਹਨਾਂ ਦੀ ਨਹੀਂ ਮਿੰਨਤਾਂ ਕੱਢੀਆਂ ਵੀ ਤੁਸੀਂ ਅੱਜ ਅੱਜ ਰਹਿ ਜਾਓ, ਅੱਜ ਅੱਜ ਰਹਿ ਜਾਓ, ਮੇਲਾ ਵੇਖ ਜਾਓ, ਬਣੀ ਚ ਬਹੁਤ ਤਕੜਾ ਮੇਲਾ ਲੱਗੂਗਾ, ਤੁਸੀਂ ਵੀ ਆਇਓ ਵੇਖਣ।
ਹਾਂਜੀ, ਬਣੀ ਚ ਮੇਲਾ ਲੱਗਣਾ ਹੈ ਜੀ, 3 ਤਰੀਕ ਦਾ ਮੇਲਾ ਹੈ ਦਾਦੀ ਸਤੀ ਦੇ ਮੰਦਿਰ ਤੇ, ਤੇ ਜ਼ਰੂਰ ਆਇਓ ਤੁਸੀਂ। ਹੈਂ ਕੀ
ਜੀ
ਕੀ ਚੀਜ਼ ਲੈ ਕੱਢ ਲਾ,
ਮੈਂ ਪਿੰਡਾ ਸੜਕ ਲਾ ਕੇ ਮਾੜਾ ਆ।
ਛੜਕ ਲਾ, ਛੜਕ ਲਾ।
ਫਿਰ ਅਸੀਂ ਜਾਈਏ।
ਹੁਣ ਛੱਡ।
ਚਾਹ ਬਣਾਉਂਦੀ ਹੈ ਪ੍ਰੀਤ।
ਨਹੀਂ, ਹੁਣ ਨਾ ਚਾਹ ਪੀਂਦੇ
ਚਾਹ ਨਾ ਬਣਾਉਂਦੀ ਆ ਹੁਣ।
ਉਹ ਬਣ ਗਈ ਚਾਹ।
ਕਿਸੇ
ਬਸ ਹੁਣ।
ਯਾਰ, ਬਣ ਗਈ ਯਾਰ, ਐਂ ਕਿਵੇਂ ਕਰਦਾ ਯਾਰ?
ਹੁਣ ਨਹੀਂ ਪੀਂਦੇ ਚਾਹ।
ਐਸ ਐਸ
2 ਮਿੰਟ ਰੁਕ ਜਾ ਯਾਰ, ਬਣ ਗਈ ਚਾਹ ਯਾਰ। ਹੈਲੋ, ਬਣ ਗਈ ਯਾਰ।
ਹਾਂ,
ਪ੍ਰੀਤ, ਪ੍ਰੀਤ,
ਪੀ ਲਈ ਅਸੀਂ, ਪੀ ਲਈ ਚਾਹ।
ਪ੍ਰੀਤ,
ਨਾ
ਅਸੀਂ ਪੀ ਲਈ ਚਾਹ।
ਪ੍ਰੀਤ, ਪਾਈ ਬਾਲਟੀ ਚ।
ਪਾਣੀ ਕੇ
ਜਾ ਪਾਣੀ ਪਾਇਆ ਬੱਚ।
ਪ੍ਰੀਤ।
ਮੇਰਾ ਸਾਲਿਆ ਨਾਲੇ ਨਾਲ ਬੰਨ ਲਾਂਗਾ।
ਲੈ।
ਬੰਦ ਕਰ ਗਏ ਮੋਟਰਸਾਈਕਲ ਕਹਿੰਦੇ।
ਸਹੀ ਹੈ ਵੈਸੇ, ਹੁਣ ਇਹਨਾਂ ਨਹੀਂ ਚਾਹੀਦਾ।
ਉਤਰੋ ਥੱਲੇ।
ਮੰਮੀ, ਅੱਜ ਅੱਜ ਰੁਕ ਜਾਂਦੇ ਤਾਂ ਕੀ ਸੀ?
50-50 ਦੇ ਦੋ ਨਹੀਂ ਕਿ ਨਿਕਲਦੇ ਹੈ?
ਹੈਂ?
50-50 ਦੇ ਦੋ ਹੈ ਨਹੀਂ ਗੇ?
100 ਹੈ ਨੀ ਗੇ?
ਹਾਂ ਪਾਪਾ।
ਆ ਕੱਢ ਲੈ ਫਿਰ ਇਹਨਾਂ ਚੋਂ।
ਸਾਰੇ ਕੱਢ ਲੈਂਦੀ ਉਹਨਾਂ
ਪਰ ਪਰੇ ਤਾਂ ਉੱਤਰ, ਮੈਨੂੰ ਥੱਲੇ ਤਾਂ
ਸਾਰੇ ਕੱਢ ਲਾ, ਜਿਗਰਾ ਹੋਣਾ ਚਾਹੀਦਾ।
ਨੂੰ। ਪਹਿਲਾਂ ਮੇਰਾ ਤਾਂ ਰੱਖਾ, ਮੇਰਾ ਤਾਂ ਅਕਾਊਂਟ ਵਾਲਾ ਪੰਗਾ ਹੀ ਹੋ ਗਿਆ ਹੁਣ ਤਾਂ।
ਹੋਰ ਕੀ ਹੈ?
40
ਭੂਆ।
ਵੀਡੀਓ ਵੇਖ ਲਈ, ਕਾਚਾ ਅਗਲ ਜ਼ਿਆਦਾ ਤਾਂ ਨਹੀਂ ਲਾਈ 50 ਆ ਗਏ, 50 ਹੋ ਗਏ, ਠੀਕ ਹੈ।
ਨਾ ਨਾ, ਠੀਕ ਹੈ।
ਭੂਆ ਲੈ।
ਇੱਕ ਨੋਟ ਦੇ ਕੇ ਕਈ ਨੋਟ ਹੀ ਲੈ ਗਈ ਸੋਮੀ ਦੇ ਅੰਕਲ ਨੂੰ।
ਹੋਰ ਦੇਖੋ ਜੀ, ਫੁੱਲ ਦੇਖੋ ਕਿੰਨੇ ਘੈਂਟ। ਤੇ ਮੇਰੀ ਜੀਊ ਤੇਰੀ ਮੰਮੀ ਦੇ ਸੂਟ ਨਾਲ ATM ਰੱਖਿਆ ਹੋਇਆ।
ਆ ATM
ATM ਫਿਰ ਬਾਅਦ ਚ ਜੋੜਾ ਜਾੜੀ ਕਰਨੀ ਪਈ ਤਾਂ।
ਫੋਟੋ ਬੜੀ ਘੈਂਟ ਲੱਗੀ ਇਹਦੇ ਤੇ।
ਵਾਹ, ਇਹ ਵੇਖੋ ਮੇਰੀ ਮੰਮੀ ਸੂਟ ਨਾਲ ਦਿੱਤਾ ਹੈ।
ਚਲੋ ਜੀ, ਚਾਹ ਪਾਣੀ ਪਿਆਵਾਂਗੇ ਹੁਣ ਇਹਨਾਂ ਨੂੰ ਆਪਾਂ।
ਹੁਣ ਚਾਹ ਨਹੀਂ ਪੀਂਦੇ ਬਾਬੂ।
ਬਸ ਧਰ ਲਈ ਉਹਨੇ। ਚਾਹ ਜ਼ਰੂਰ ਪਿਆਵਾਂਗੇ। ਤੇ ਕੀ ਕਹਿਣਾ ਜੀ, ਥੋੜਾ ਚਾਹ ਪਿਆ ਕੇ ਤੋਰ ਗਏ ਕਿ ਐਵੇਂ ਤੋਰ ਦਈਏ? ਚਲੋ ਚਾਹ ਤਾਂ ਪਿਆ ਹੀ ਦਿੰਨੇ ਆ।
ਕੱਲ ਨੂੰ ਚੜਾਉਣਾ, ਤੂੰ ਅੱਜ ਥੋੜੀ ਲੋਕ ਚੜਾਉਣੀ ਹੈ।
ਦੂਰ ਦਾ ਸਫ਼ਰ ਹੈ ਹਨਾ, ਤਾਂ ਕਰਕੇ। ਤੇ ਨਹੀਂ, ਮੈਨੂੰ ਰਹਿਣ ਦੇ। ਅਰੇ ਰਹਿਣ ਦੇ, ਵੇਖੀ ਫਿਰ ਰਮਨ ਦੀ ਕੋਈ ਗੱਲ ਭਰਾਈ ਤੇ।
ਤੂੰ ਫੜ ਲੈ। ਆਇਆ ਨਹੀਂ ਮੇਰਾ ਅਕਾਊਂਟ ਚੱਲ ਤੇ ਸੱਚੀ ਤੇਰਾ ਮੂੰਹ ਚ ਕਿਉਂ ਸ਼ੱਕਰ ਹਜ਼ਾਰ
ਮੈਂ ਤਾਂ ਕਹਿਣੀ ਆ ਚੱਲ ਜੇ ਉਹਦੇ ਤੁਸੀਂ ਮੌਕਾ ਹੀ ਨਹੀਂ ਸੰਭਾਲਿਆ ਇਹਨਾਂ ਨੇ।
ਕੀ ਚੱਲ ਜੇ
ਚੱਲ ਜਾਣ ਮੇਰੇ ਵਧੀਆ।
ਹੈਂ,
ਮੇਰਾ ਚੈਨਲ ਚੱਲ ਜੇ ਨਾ, ਤੂੰ ਯਾਰ ਯਾਰ ਕੇ ਨਹੀਂ, ਮੈਂ 10-10 ਹਜ਼ਾਰ ਦਵਾਂ ਛੋਰੀਆਂ ਦਾ। ਹਾਂ, ਵੀਡੀਓ ਮੈਂ ਪਾਉਂਦਾ ਨਹੀਂ।
ਫਿਰ ਤਾਂ ਵਧੀਆ ਹੈ।
ਇਹਦਾ ਚੈਨਲ ਚੱਲੂਗਾ ਕਿੱਥੇ ਨੇ? ਵੀਡੀਓ ਤੇ ਪਾਉਂਦਾ ਨਹੀਂ, ਤਾਈਆਂ ਦਿੰਦਾ ਨਹੀਂ ਗਾ।
ਸੱਚੀ ਜਾ ਵੜਿਓ ਤੁਸੀਂ, ਠੀਕ ਹੈ।
ਮੇਰੀ ਗੱਲ ਸੁਣ, ਮੇਰੇ ਜਿਹੜੇ ਬੇਲੀ ਨੇ ਨਾ ਸਾਲੇ ਸਾਰੇ ਕਮੀਨੇ ਆਪ ਤਾਂ ਲਾਈਕ ਤੇ ਸ਼ੇਅਰ ਬਾਲਦੇ ਨੇ ਤੇ ਮੈਨੂੰ ਕੋਈ ਕਮੈਂਟ ਹੀ ਨਹੀਂ ਸਾਲਾ ਕਰਦਾ, ਨਾ ਲਾਈਕ ਕਰੇ ਨਾ ਕੁਛ ਹੀ ਕਰਦਾ ਹੈ।
ਹਾਂ ਹਾਂ, ਅੱਛਾ,
ਮੈਂ ਵੀ ਨਹੀਂ ਕਰਦਾ ਫਿਰ, ਮੈਂ ਵੇਖ ਲੈਂਦਾ ਵੀ ਕਿਹੜਾ ਕਿਹੜਾ ਕਰਦਾ, ਉਹਨੂੰ ਨਹੀਂ ਕਰਦਾ, ਜਿਹੜਾ ਨਹੀਂ ਕਰਦਾ ਉਹਨੂੰ ਨਹੀਂ ਕਰਦਾ।
ਹਾਂ, ਅੱਛਾ।
ਹਾਂ,
ਬਾਕੀ ਸਭ ਦੀ ਸਪੋਰਟ ਹੀ ਹੁੰਦੀ ਹੈ ਜੀ, ਸਾਰਿਆਂ ਦੀ ਸਪੋਰਟ ਸਦਕਾ ਹੀ ਹਨਾ ਬੰਦਾ ਕਾਮਯਾਬ ਹੁੰਦਾ। ਕੋਈ ਇੱਕ ਲਾਈਕ ਕਮੈਂਟ ਨਾਲ ਬੰਦਾ ਅਫਸਰ ਤਾਂ ਲੱਗ ਨਹੀਂ ਜਾਂਦਾ, ਪਰ ਇਹ ਸਪੋਰਟ ਹੋ ਜਾਂਦੀ ਹੈ ਜੀ ਇੱਕ ਵਾਰੀ।
ਮੇਰੇ ਬੇਲੀ ਸਾਰੇ ਕਮੀਨੇ ਨੇ।
ਚਲੋ ਜੀ, ਠੀਕ ਹੈ।
ਆਪਣਾ।